ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਪਰਮ ਸਤਿਕਾਰਯੋਗ ਸਾਧ ਸੰਗਤ ਜੀ, ਸ੍ਰੀ ਗੁਰੂ ਨਾਨਕ ਦੇਵ ਜੀ ਧਰੂ ਲੋਕ ਉੱਤੇ ਪਹੁੰਚੇ। ਧਰੂ ਲੋਕ ਤੇ ਭਗਤ ਧਰੂ ਜੀ ਦਾ ਨਿਸ਼ਚਲ ਰਾਜ ਸੀ। ਜਿਸ ਸਥਾਨ ਤੇ ਭਗਤ ਧਰੂ ਜੀ ਰਹਿੰਦੇ ਸਨ, ਉਸ ਦੇ ਸਾਹਮਣੇ ਸੱਚਖੰਡ ਦਾ ਦਰਵਾਜ਼ਾ ਸੀ। ਭਗਤ ਧਰੂ ਜੀ ਨੂੰ ਪਰਮੇਸ਼ਰ ਦੇ ਦਰਸ਼ਨ ਜਦੋਂ ਚਾਹਣ ਹੁੰਦੇ ਰਹਿੰਦੇ ਸਨ। ਭਾਈ ਮਰਦਾਨਾ ਜੀ ਨੇ ਗੁਰੂ ਜੀ ਨੂੰ ਪੁੱਛਿਆ ਕਿ ਅਸੀਂ ਕਿਸ ਸਥਾਨ ਤੇ ਆਏ ਹਾਂ? ਗੁਰੂ ਜੀ ਨੇ ਕਿਹਾ, ਮਰਦਾਨਾ, ਇਹ ਧਰੂ ਲੋਕ ਹੈ। ਭਾਈ ਮਰਦਾਨਾ ਜੀ ਨੇ ਗੁਰੂ ਜੀ ਨੂੰ ਕਿਹਾ ਕਿ ਸਤਿਗੁਰੂ ਜੀ, ਸਾਨੂੰ ਧਰੂ ਭਗਤ ਦੇ ਜੀਵਨ ਬਾਰੇ ਹੀ ਸੁਣਾ ਦਿਓ। ਗੁਰੂ ਜੀ ਨੇ ਭਗਤ ਧਰੂ ਦਾ ਪ੍ਰਸੰਗ ਸੁਣਾਉਂਦੇ ਹੋਏ ਦੱਸਿਆ ਕਿ ਸਤਯੁਗ ਵਿੱਚ ਇੱਕ ਰਾਜਾ ਉਤਾਨਪਾਦ ਸੀ। ਉਸ ਦਾ ਰਾਜ ਬਹੁਤ ਵਿਸ਼ਾਲ ਸੀ। ਉਸ ਦੀਆਂ ਦੋ ਰਾਣੀਆਂ ਸਨ। ਇੱਕ ਰਾਣੀ ਦਾ ਨਾਮ ਸੁਰੁਚੀ ਅਤੇ ਦੂਜੀ ਰਾਣੀ ਦਾ ਨਾਮ ਸੁਨੀਤਾ ਸੀ। ਰਾਣੀ ਸੁਰੁਚੀ ਨੂੰ ਰਾਜਾ ਬਹੁਤ ਪ੍ਰੇਮ ਕਰਦਾ ਸੀ, ਪਰ ਰਾਣੀ ਸੁਨੀਤਾ ਨੂੰ ਦਾਸੀਆਂ ਵਾਂਗ ਹੀ ਰੱਖਦਾ ਸੀ। ਰਾਣੀ ਸੁਨੀਤਾ ਦੇ ਘਰ ਇੱਕ ਪੁੱਤਰ ਧਰੂ ਨੇ ਜਨਮ ਲਿਆ। ਸੁਨੀਤਾ ਨੇ ਉਸ ਨੂੰ ਧਾਰਮਿਕ ਸੰਸਕਾਰਾਂ ਨਾਲ ਪਾਲਿਆ। ਧਰੂ 5 ਸਾਲਾਂ ਦਾ ਹੋ ਗਿਆ ਸੀ। ਇੱਕ ਦਿਨ ਉਹ ਆਪਣੇ ਪਿਤਾ ਰਾਜਾ ਉਤਾਨਪਾਦ ਦੀ ਗੋਦੀ ਵਿੱਚ ਜਾ ਕੇ ਬੈਠ ਗਿਆ ਸੀ। ਰਾਜਾ ਆਪਣੇ ਪੁੱਤਰ ਨੂੰ ਗੋਦੀ ਵਿੱਚ ਦੇਖ ਕੇ ਬਹੁਤ ਖੁਸ਼ ਹੋ ਰਿਹਾ ਸੀ ਅਤੇ ਉਸ ਨਾਲ ਲਾਡ ਲਡਾਉਂਦਾ ਸੀ। ਉਸੇ ਸਮੇਂ ਕਿਤੇ ਰਾਣੀ ਸੁਰੁਚੀ ਉੱਧਰ ਆ ਗਈ। ਉਸ ਨੇ ਧਰੂ ਨੂੰ ਖਿੱਚ ਕੇ ਰਾਜੇ ਦੀ ਗੋਦੀ ਵਿੱਚੋਂ ਪਰੇ ਹਟਾ ਦਿੱਤਾ ਸੀ। ਪਰ ਰਾਜਾ ਉਤਾਨਪਾਦ ਰਾਣੀ ਸੁਰੁਚੀ ਦੇ ਸਾਹਮਣੇ ਕੁਝ ਵੀ ਨਹੀਂ ਬੋਲ ਸਕਿਆ ਸੀ, ਸਿਰਫ ਚੁੱਪਚਾਪ ਦੇਖਦਾ ਰਿਹਾ ਸੀ। ਧਰੂ ਰੋਂਦਾ ਰੋਂਦਾ ਆਪਣੀ ਮਾਂ ਸੁਨੀਤਾ ਕੋਲ ਚਲੇ ਗਿਆ ਅਤੇ ਉਸ ਨੂੰ ਸਾਰੀ ਗੱਲ ਦੱਸੀ। ਸੁਨੀਤਾ ਨੇ ਆਪਣੇ ਪੁੱਤਰ ਨੂੰ ਬਹੁਤ ਲਾਡ ਪਿਆਰ ਨਾਲ ਸ਼ਾਂਤ ਕੀਤਾ। ਫਿਰ ਉਸ ਨੇ ਧਰੂ ਨੂੰ ਕਿਹਾ ਕਿ ਤੂੰ ਪਰਮਾਤਮਾ ਦੀ ਭਗਤੀ ਕਰਿਆ ਕਰ, ਇੱਕ ਦਿਨ ਤੈਨੂੰ ਪਰਮਾਤਮਾ ਦੀ ਗੋਦ ਵਿੱਚ ਬੈਠਣਾ ਨਸੀਬ ਹੋ ਜਾਵੇਗਾ, ਫਿਰ ਉੱਥੋਂ ਤੈਨੂੰ ਹੋਰ ਕੋਈ ਨਹੀਂ ਉਠਾ ਸਕੇਗਾ। ਆਪਣੀ ਮਾਤਾ ਦੀ ਇਹ ਗੱਲ ਸੁਣ ਕੇ ਧਰੂ ਦੇ ਮਨ ਵਿੱਚ ਪਰਮੇਸ਼ਰ ਦੀ ਭਗਤੀ ਦੀ ਤਾਂਘ ਉਤਪੰਨ ਹੋ ਗਈ ਸੀ। ਇੱਕ ਦਿਨ ਉਹ ਚੁੱਪਚਾਪ ਮਹਿਲਾਂ ਵਿੱਚੋਂ ਨਿਕਲ ਕੇ ਜੰਗਲ ਨੂੰ ਭਗਤੀ ਕਰਨ ਲਈ ਤੁਰ ਪਿਆ ਸੀ। ਰਸਤੇ ਵਿੱਚ ਧਰੂ ਨੂੰ ਨਾਰਦ ਰਿਸ਼ੀ ਮਿਲੇ। ਉਹਨਾਂ ਨੇ ਪੁੱਛਿਆ ਕਿ ਬੇਟਾ, ਜੰਗਲ ਵਿੱਚ ਇਕੱਲਾ ਕਿੱਥੇ ਜਾ ਰਿਹਾ ਹਾਂ? ਧਰੂ ਨੇ ਕਿਹਾ, ਮੈਂ ਪਰਮੇਸ਼ਰ ਦੀ ਭਗਤੀ ਕਰਨ ਲਈ ਜਾ ਰਿਹਾ ਹਾਂ ਤਾਂ ਕਿ ਮੈਨੂੰ ਉਸ ਦੀ ਗੋਦ ਵਿੱਚ ਬੈਠਣ ਦਾ ਸੁਭਾਗ ਪ੍ਰਾਪਤ ਹੋ ਜਾਵੇ ਅਤੇ ਫਿਰ ਉੱਥੋਂ ਮੈਨੂੰ ਕੋਈ ਉਠਾ ਨਾ ਸਕੇ। ਰਿਸ਼ੀ ਨਾਰਦ ਨੇ ਕਿਹਾ ਕਿ ਪੁੱਤਰ, ਅਜੇ ਤੇਰੀ ਖੇਡਣ ਦੀ ਉਮਰ ਹੈ, ਇਹ ਭਗਤੀ ਮਾਰਗ ਬੜਾ ਕਠਿਨ ਹੈ, ਇਹ ਕੋਈ ਬੱਚਿਆਂ ਦੀ ਖੇਡ ਨਹੀਂ ਹੈ। ਤੂੰ ਘਰ ਨੂੰ ਮੁੜ ਜਾ, ਵੱਡਾ ਹੋ ਕੇ ਭਗਤੀ ਕਰ ਲਵੀਂ। ਧਰੂ ਨੇ ਕਿਹਾ, ਰਿਸ਼ੀ ਜੀ, ਤੁਸੀਂ ਪਰਮੇਸ਼ਰ ਦੇ ਪਿਆਰੇ ਹੋ, ਫਿਰ ਤੁਸੀਂ ਕਿਉਂ ਮੈਨੂੰ ਭਗਤੀ ਦੇ ਮਾਰਗ ਤੋਂ ਰੋਕਦੇ ਹੋ? ਸਗੋਂ ਤੁਸੀਂ ਤਾਂ ਮੈਨੂੰ ਸਹੀ ਮਾਰਗਦਰਸ਼ਨ ਕਰੋ ਤਾਂ ਕਿ ਮੇਰਾ ਪਰਮੇਸ਼ਰ ਨਾਲ ਮਿਲਾਪ ਹੋ ਜਾਵੇ। ਧਰੂ ਦਾ ਦ੍ਰਿੜ ਇਰਾਦਾ ਵੇਖ ਕੇ ਨਾਰਦ ਰਿਸ਼ੀ ਨੇ ਧਰੂ ਨੂੰ ਗਿਆਨ ਉਪਦੇਸ਼ ਕਰਕੇ ਪਰਮਾਤਮਾ ਦੀ ਭਗਤੀ ਬਾਰੇ ਵੀ ਦੱਸਿਆ। ਧਰੂ ਨੇ ਪਰਮੇਸ਼ਰ ਦਾ ਕਠਿਨ ਤਪ ਕੀਤਾ। ਪਰਮੇਸ਼ਰ ਨੇ ਉਸ ਨੂੰ ਧਰਮ, ਅਰਥ, ਕਾਮ ਅਤੇ ਮੁਕਤੀ ਦੇ ਚਾਰੋਂ ਫਲ ਦਿੱਤੇ। ਫਿਰ ਧਰੂ ਨੇ ਭਗਤੀ ਕਰਨੀ ਨਹੀਂ ਛੱਡੀ। ਅਖੀਰ ਪਰਮੇਸ਼ਰ ਨੇ ਉਸ ਨੂੰ ਦਰਸ਼ਨ ਦਿੱਤੇ ਅਤੇ ਕਿਹਾ ਕਿ ਪੁੱਤਰ ਧਰੂ, ਤੇਰੀ ਭਗਤੀ ਪੂਰੀ ਹੋ ਗਈ ਹੈ, ਤੂੰ ਹੁਣ ਘਰ ਜਾ ਅਤੇ ਰਾਜ ਕਰ। ਧਰੂ ਨੇ ਕਿਹਾ ਕਿ ਮੈਨੂੰ ਰਾਜ ਨਹੀਂ, ਤੁਹਾਡੇ ਚਰਨਾਂ ਵਿੱਚ ਹੀ ਸਥਾਨ ਚਾਹੀਦਾ ਹੈ। ਪਰਮਾਤਮਾ ਨੇ ਕਿਹਾ ਕਿ ਪਹਿਲਾਂ ਤੂੰ ਇੱਥੇ ਰਾਜ ਕਰ, ਜਾਂ ਸਰੀਰ ਤਿਆਗ ਕੇ ਤੈਨੂੰ ਮੇਰੇ ਚਰਨਾਂ ਵਿੱਚ ਹੀ ਸਥਾਨ ਮਿਲੇਗਾ। ਉਧਰ ਰਾਣੀ ਸੁਰੁਚੀ ਦਾ ਪੁੱਤਰ ਮਾਤਾ ਪਿਤਾ ਦੇ ਆਗਿਆ ਵਿੱਚ ਨਹੀਂ ਰਿਹਾ ਸੀ। ਇੱਧਰ ਧਰੂ ਭਗਤ ਪਰਮੇਸ਼ਰ ਦੀ ਆਗਿਆ ਨਾਲ ਮਹਿਲਾਂ ਨੂੰ ਚੱਲ ਪਿਆ ਸੀ। ਜਦ ਰਾਜੇ ਅਤੇ ਰਾਣੀਆਂ ਨੂੰ ਪਤਾ ਲੱਗਾ ਕਿ ਸਾਡਾ ਪੁੱਤਰ ਧਰੂ ਪਰਮੇਸ਼ਰ ਦੇ ਦਰਸ਼ਨ ਕਰਕੇ ਆ ਰਿਹਾ ਹੈ, ਤਾਂ ਉਹਨਾਂ ਨੇ ਉਸ ਦਾ ਸਵਾਗਤ ਬੜੀ ਗਰਮਜੋਸ਼ੀ ਅਤੇ ਧੂਮ-ਧਾਮ ਨਾਲ ਕੀਤਾ ਸੀ। ਰਾਜੇ ਅਤੇ ਦੋਨੇ ਰਾਣੀਆਂ ਨੇ ਧਰੂ ਨੂੰ ਬਹੁਤ ਪਿਆਰ ਕੀਤਾ। ਰਾਜਾ ਆਪਣਾ ਰਾਜ ਭਾਗ ਆਪਣੇ ਪੁੱਤਰ ਧਰੂ ਭਗਤ ਨੂੰ ਸੌਂਪ ਕੇ ਜੰਗਲ ਨੂੰ ਭਗਤੀ ਕਰਨ ਵਾਸਤੇ ਚਲਾ ਗਿਆ ਸੀ। ਧਰੂ ਭਗਤ ਨੇ 26,000 ਸਾਲ ਧਰਮ ਦਾ ਰਾਜ ਕੀਤਾ ਸੀ। ਆਪਣੇ ਅੰਤ ਸਮੇਂ ਧਰੂ ਭਗਤ ਆਪਣਾ ਸਰੀਰ ਤਿਆਗ ਕੇ ਪਰਮੇਸ਼ਰ ਦੇ ਚਰਨਾਂ ਵਿੱਚ ਆ ਗਿਆ ਸੀ। ਪਰਮੇਸ਼ਰ ਨੇ ਉਸ ਨੂੰ ਧਰੂ ਲੋਕ ਦਾ ਨਿਸ਼ਚਲ ਰਾਜ ਬਖਸ਼ ਦਿੱਤਾ। ਸ੍ਰੀ ਗੁਰੂ ਨਾਨਕ ਦੇਵ ਜੀ ਜਦ ਧਰੂ ਭਗਤ ਕੋਲ ਪਹੁੰਚ ਗਏ ਸਨ ਤਾਂ ਧਰੂ ਭਗਤ ਉਹਨਾਂ ਦੇ ਦਰਸ਼ਨ ਕਰਕੇ ਬਹੁਤ ਪ੍ਰਸੰਨ ਹੋਏ ਸਨ। ਧਰੂ ਭਗਤ ਨੇ ਬਚਨ ਕੀਤੇ ਕਿ ਮਹਾਰਾਜ, ਮੈਨੂੰ ਖਬਰ ਸੀ ਕਿ ਪਰਮੇਸ਼ਰ ਅਵਤਾਰ ਧਾਰ ਕੇ ਦੀਨ ਦੁਖੀਆਂ ਦੇ ਦੁੱਖ ਦੂਰ ਕਰਕੇ ਉਹਨਾਂ ਨੂੰ ਪਰਮਾਤਮਾ ਦੇ ਨਾਮ ਦਾ ਸਿਮਰਨ ਕਰਾਉਣ ਲਈ ਧਰਤੀ ਤੇ ਆਏ ਹੋਏ ਹਨ। ਤੁਸੀਂ ਇੱਥੇ ਆ ਕੇ ਮੈਨੂੰ ਦਰਸ਼ਨ ਦਿੱਤੇ ਅਤੇ ਕਿਰਤਾਰਥ ਕੀਤਾ ਅਤੇ ਮੇਰੇ ਨੇਤਰਾਂ ਨੂੰ ਸਫਲ ਕੀਤਾ। ਮੇਰੇ ਤੇ ਤੁਸੀਂ ਬੜੀ ਕਿਰਪਾ ਕੀਤੀ ਹੈ। ਸ੍ਰੀ ਗੁਰੂ ਨਾਨਕ ਦੇਵ ਜੀ ਅਤੇ ਭਗਤ ਧਰੂ ਨੇ ਕਾਫੀ ਸਮਾਂ ਆਪਸ ਵਿੱਚ ਬਚਨ ਬਿਲਾਸ ਕੀਤੇ ਸਨ। ਉਹਨਾਂ ਦੇ ਬਚਨ ਬਿਲਾਸ ਸਰਵਣ ਕਰਕੇ ਭਾਈ ਬਾਲਾ ਜੀ ਅਤੇ ਭਾਈ ਮਰਦਾਨਾ ਜੀ ਨੇ ਵੀ ਬੜਾ ਆਨੰਦ ਮਾਣਿਆ ਸੀ। ਗੁਰ ਇਤਿਹਾਸ ਸੁਣਾਉਂਦਿਆਂ ਮੇਰੇ ਕੋਲੋਂ ਬਹੁਤ ਸਾਰੀਆਂ ਭੁੱਲਾਂ ਹੋ ਜਾਂਦੀਆਂ ਹਨ। ਗੁਰੂ ਜੀ ਅਤੇ ਗੁਰੂ ਕੀ ਸੰਗਤ ਬਖਸ਼ਣਹਾਰ ਹੈ, ਬਖਸ਼ ਦੇਣਾ। ਇਹ ਸਾਖੀ ਅੱਗੇ ਹੋਰ ਸੰਗਤਾਂ ਨੂੰ ਸੁਣਨ ਵਾਸਤੇ ਸ਼ੇਅਰ ਕਰ ਦੇਣੀ। ਇਹ ਚੈਨਲ Baljeet Singh Shankar Subscribe ਕਰ ਲੈਣਾ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।